ਹਾਂ ਬਾਬਾ ਵਾਲਿਓ, ਖੇਤ ਬੀਜ ਲੈ। ਵੀ ਤਾਂ ਰਹਿ ਗਈ, ਤੂੰ ਇਸ ਸਤ ਸੰਗੀ ਦਾ ਸੰਗ ਕੀਤਾ। ਗੁਰਮੁਖ ਪਿਆਰਿਓ, ਸੱਚ ਜਾਣਿਓ, ਅੱਜ ਸੰਸਾਰ ਦਾ ਕੂੜ ਅੰਦਰ ਇੰਨਾ ਜ਼ਿਆਦਾ ਭਰ ਗਿਆ ਹੈ, ਅੰਦਰ ਇੰਨਾ ਜ਼ਿਆਦਾ ਗਾਗਰ ਭਰ ਗਈ ਕੂੜ ਦੇ ਨਾਲ, ਤੇ ਪਰਮਾਤਮਾ ਦਾ ਨਾਮ ਰੂਪੀ ਬਾਣੀ ਰੂਪੀ ਰਤਨ ਅੱਜ ਕਿਸੇ ਸਰੀਰ ਵਿੱਚ ਹੈ ਨਹੀਂ। ਸੋ ਮਹਾਰਾਜ ਕਿਰਪਾ ਸਤਿਗੁਰੂ ਜੀ ਕਰਨ। ਗਿਆਨੀ ਜੀ ਪਹੁੰਚ ਚੁੱਕੇ ਨੇ। ਗਿਆਨੀ ਗੋਬਿੰਦ ਸਿੰਘ ਬਹੁਤ ਵਧੀਆ ਮਹਾਰਾਜ ਸਤਿਗੁਰੂ ਦੀ ਕਿਰਪਾ ਪ੍ਰਚਾਰਕ ਨੇ, ਉਹਨਾਂ ਨੇ ਸਮਾਂ ਲਾਉਣਾ ਹੈ। ਸੋ ਮਹਾਰਾਜ ਕਿਰਪਾ ਕਰਨ। ਸਾਰੀਆਂ ਸੰਗਤਾਂ ਦਾ ਧੰਨਵਾਦ, ਪ੍ਰਬੰਧਕਾਂ ਦਾ ਧੰਨਵਾਦ, ਕੋਟਾਨ ਕੋਟ ਵਾਰ ਧੰਨਵਾਦ ਸਾਹਿਬ ਸ੍ਰੀ gurugranthsahibji ਮਹਾਰਾਜ ਜੀ ਦਾ। ਸਤਿਗੁਰੂ ਜੀ ਨੇ ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਚੁੱਕਾਂ ਤੋਂ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ। ਕਾਰ ਨਾ ਜਾਣਾ ਤੇਰੀ।